ਬਹੁਤ ਹੀ ਜਿਹੜੇ ਸਿਆਣੇ ਸੀਨੀਅਰ ਸੂਝਵਾਨ ਲੀਡਰ ਨੇ, ਉਹਨਾਂ ਦਾ ਇੱਥੇ ਰਖੜਾ ਸਾਹਿਬ ਦੇ ਗ੍ਰਹਿ ਵਿਖੇ ਇਕੱਠ ਹੋਇਆ।
ਮਾਈਕ ਬਿਜ਼ੀ ਹੈ ਯਾਰ।
ਮੁੱਖ ਤੌਰ ਤੇ ਉਹ ਲੀਡਰ ਸ਼ਾਮਲ ਹੋਏ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵਿੱਚ ਆਪਣਾ ਬਹੁਤ ਵੱਡਮੁੱਲਾ ਯੋਗਦਾਨ ਪਾਇਆ। ਜੋ ਫੈਸਲਾ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਵੱਲੋਂ ਉਸ ਤਖਤ ਦੀ ਫਸੀਲ ਤੋਂ ਆਇਆ ਸੀ ਦੋ ਦਸੰਬਰ ਨੂੰ, ਉਹਨੂੰ ਲੈ ਕੇ ਸਿੱਖ ਸੰਗਤਾਂ 'ਚ ਪੰਜਾਬੀਆਂ ਦੇ ਦਰਮਿਆਨ ਬਹੁਤ ਵੱਡੀ ਆਸ ਜਾਗੀ ਸੀ ਕਿ ਹੁਣ ਜਿਹੜੀ ਆਪਣੀ ਪੰਜਾਬ ਦੀ ਖੇਤਰੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਇੱਕ ਨਵੀਂ ਰੂਹ ਦੇ ਨਾਲ ਫਿਰ ਦੁਬਾਰਾ ਉੱਭਰੂਗੀ ਤੇ ਅਕਾਲੀ ਦਲ ਦੀ ਇੱਕ ਨਵੀਂ ਰੂਪਰੇਖਾ ਬਣੂਗੀ।
ਥੋੜਾ ਹੱਥ ਕਰ ਦੇਖੀ ਮੈਨੂੰ ਹੈਗਾ ਵੀ ਓਕੇ।
ਪਰ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਉਹ ਜਿਹੜੇ ਹੁਕਮਨਾਮੇ ਸਨ ਜਾਂ ਜਿਹੜੇ ਹੁਕਮ ਹੋਏ ਸੀ, ਆਦੇਸ਼ ਹੋਏ ਸੀ ਸਿੰਘ ਸਾਹਿਬਾਨ ਵੱਲੋਂ, ਉਹਨਾਂ ਦੀ ਪਾਲਣਾ ਨਹੀਂ ਕੀਤੀ ਗਈ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਇਸ ਗੱਲ ਤੋਂ ਆਨਾਕਾਨੀ ਕਰਦੀ ਰਹੀ, ਅੱਜ ਤੱਕ ਵੀ ਉਹ ਕਰ ਰਹੀ ਹੈ। ਸੋ ਇਹਨਾਂ ਸਾਰੇ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਜੋ ਵੀ ਇਹ ਆਪਣੀ ਡਿਵੈਲਪਮੈਂਟਸ ਹੋਈਆਂ ਨੇ ਸਿੱਖ ਰਾਜਨੀਤੀ ਵਿੱਚ ਜਾਂ ਧਾਰਮਿਕ ਖੇਤਰ ਵਿੱਚ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਸੀਗਾ ਕਿ ਉਹ 'ਤੇ ਵਿਚਾਰ ਕਰੀਏ ਤੇ ਉਹਦੇ ਬਾਰੇ ਕੋਈ ਨਾ ਕੋਈ ਅਗਲਾ ਫੈਸਲਾ ਲਈਏ। ਅਸੀਂ ਹੁਣ ਸਾਰੇ ਚਾਹੁੰਦੇ ਹਾਂ ਕਿ ਗਿਆਨੀ ਰਘਬੀਰ ਸਿੰਘ ਜੀ ਨੂੰ ਜਾ ਕੇ ਮਿਲਿਆ ਜਾਵੇ। ਵਿਸ਼ੇਸ਼ ਤੌਰ ਤੇ ਜਿਹੜੀ ਉਹਨਾਂ ਨੇ ਕਮੇਟੀ ਬਣਾਈ ਸੀ ਸੱਤ ਮੈਂਬਰੀ ਭਰਤੀ ਕਰਨ ਵਾਸਤੇ, ਉਹਦੇ ਵਿੱਚੋਂ ਜਿਹੜੇ ਮੈਂਬਰ ਨਾਲ ਜਾ ਸਕਦੇ ਆ ਉਹਨਾਂ ਨੂੰ ਨਾਲ ਲੈ ਕੇ ਤੇ ਸਿੰਘ ਸਾਹਿਬਾਨ ਕੋਲ ਜਾ ਕੇ ਉਹਨਾਂ ਨੂੰ ਬੇਨਤੀ ਕਰੀਏ ਕਿ ਇਹ ਤਾਂ ਹੁਣ ਸਾਰੇ ਆਪਣੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਭੱਜ ਰਹੇ ਨੇ ਤੇ ਹੁਣ ਸਾਡੇ ਵਾਸਤੇ ਜੋ ਅਗਲਾ ਹੁਕਮ ਹੈ ਸਾਨੂੰ ਦੱਸੋ ਤਾਂ ਕਿ ਅਸੀਂ ਅਗਲੀ ਜਿਹੜੀ ਹੈਗੀ ਆਪਣੀ ਕਾਰਵਾਈ ਕਰ ਸਕੀਏ।
ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿੰਨੀਆਂ ਗੱਲਾਂ ਪਹਿਲਾਂ ਹੋਈਆਂ ਨੇ, ਕੋਈ ਰਿਪੀਟ ਨਹੀਂ ਕਰਨਾ ਚਾਹੁੰਦਾ। ਚੰਦੂਮਾਜਰਾ ਸਾਹਿਬ ਨੇ, ਬਬੋਲਾ ਸਾਹਿਬ ਨੇ, ਚੰਦੂ ਸਿੰਘ ਨੇ ਤਕਰੀਬਨ ਤਕਰੀਬਨ ਸਾਰੀਆਂ ਗੱਲਾਂ ਦਾ ਜ਼ਿਕਰ ਕੀਤਾ।
ਤੇ ਬਹੁਤ ਸਾਰੇ ਸੁਝਾਅ ਆਏ ਨੇ ਇੱਥੋਂ ਜਿਹੜੇ ਆਪਣੇ ਲੀਡਰ ਸਾਹਿਬਾਨ ਅੱਜ ਹਾਜ਼ਰੀ ਭਰ ਰਹੇ ਆ, ਉਹਦੇ ਮੁਤਾਬਕ ਆਉਣ ਵਾਲੇ ਸਮੇਂ 'ਚ ਅਸੀਂ ਜਿਹੜਾ ਸੰਗਤਾਂ ਕੋਲ ਜਾਵਾਂਗੇ, ਅਸੀਂ ਸਮੁੱਚੇ ਪੰਜਾਬ ਦੇ ਜ਼ਿਲ੍ਹਿਆਂ ਵਿੱਚ ਜਾ ਕੇ ਆਪਣੀਆਂ ਮੀਟਿੰਗਸ, ਕਨਵੈਨਸ਼ਨਸ ਕਰਾਂਗੇ ਤੇ ਫਿਰ ਜਿਵੇਂ ਲੋਕਾਂ ਦੀ ਰਾਏ ਹੋਊਗੀ, ਇੱਕ ਲੋਕ ਰਾਏ ਬਣਾ ਕੇ, ਲੋਕ ਲਹਿਰ ਬਣਾ ਕੇ ਉਸ ਤੋਂ ਬਾਅਦ ਅਸੀਂ ਫੈਸਲਾ
ਮੇਰੀ ਇੱਕ ਹੀ ਬੇਨਤੀ ਹੈ ਕਿ ਲੜਾਈ ਜਿਹੜੀ ਹੈ, ਪਹਿਲਾਂ ਆਪਣੇ ਬਣਦੀ ਨਹੀਂ ਸੀ। ਆਪਾਂ ਚਾਲੀ ਦਿਨ ਦੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਦਾ ਜੋ ਅਸੀਂ ਉੱਥੇ ਲਿਖ ਕੇ ਦੇ ਕੇ ਆਏ ਹਾਂ, ਉਹਦਾ ਪਹਿਲਾਂ ਫੈਸਲਾ ਜ਼ਰੂਰੀ ਹੈ। ਲੜਾਈ ਹੁਣ ਬਣੀ ਹੈ ਤੁਹਾਡੀ, ਪਹਿਲਾਂ ਨਹੀਂ ਲੜਾਈ ਕਿਉਂਕਿ ਪਹਿਲਾਂ ਲੜਾਈ ਇਸ ਕਰਕੇ ਨਹੀਂ ਸੀ ਬਣੀ,
ਵਡਾਲਾ
ਕਰਾਂਗੇ
ਅਸੀਂ ਵੀ ਉਹਨਾਂ ਵਿੱਚੋਂ
ਸਾਹਿਬ
ਕੀ ਕਰਨਾ ਹੈ।
ਸਾਂ, ਇੱਕੋ ਸਾਡੇ ਟੀਮ ਸੀਗੀ।
ਵਡਾਲਾ ਸਾਹਿਬ ਕਿਹਾ ਸੀਗਾ ਕਿ ਖੁੱਲ੍ਹੀ ਹੈ, ਇੱਕ ਕਰ ਲਓ। ਫਿਰ ਇਹ ਮਤਲਬ ਕਿ ਹੁਣ ਦੇਖੋ, ਤੁਸੀਂ ਅ- ਅੱਜ ਇੱਥੇ ਮੀਟਿੰਗ ਕਰ ਰਹੇ ਹੋ, ਉਹਨਾਂ ਦੀ ਅੱਗੇ ਉੱਧਰ ਮੀਟਿੰਗ ਦੂਸਰੇ ਪਾਸੇ ਤੁ- ਤੁਹਾਡੇ ਦੂਸਰੀ ਮੀਟਿੰਗ ਚੱਲ ਰਹੀ ਹੈ।
ਇੱਕ ਟੀਮ ਨੂੰ ਲੋਕਾਂ ਨੇ, ਪੰਜਾਬ ਦੇ ਨੇ ਰਿਜੈਕਟ ਕਰ ਦਿੱਤਾ। ਸਤਾਰਾਂ ਤੋਂ ਰਿਜੈਕਟ ਕਰਦੇ ਆਉਂਦੇ ਸੀਗੇ, ਕੋਈ ਲੜਾਈ ਬਣਦੀ ਨਹੀਂ ਸੀ।
ਹਾਲੇ ਤੱਕ ਮਤਲਬ ਕਿ ਮਤਭੇਦ ਉਸੇ ਤਰ੍ਹਾਂ ਨੇ ਤੁਹਾਡੇ ਵਰਗ
ਇਹ ਲੜਾਈ ਅਕਾਲ ਤਖਤ ਤੇ
ਦੇਖੋ ਜੀ,
ਕੋਈ ਫਰਕ?
ਆਪਾਂ ਗਏ ਆ ਤੇ ਲੜਾਈ ਬਣੀ ਹੈ।
ਜਿਹੜੇ ਉਹਨਾਂ ਨੇ ਕਿਹਾ ਸੀ ਆਪਣੇ ਆਪਣੇ ਤੁਸੀਂ ਜਿਹੜੇ ਹੈਗੇ ਆ ਗਰੁੱਪ ਸਮੇਟ ਲਓ,
ਅਕਾਲ ਤਖਤ ਦੇ ਜਥੇਦਾਰਾਂ ਨੇ ਤੇ ਆਪਣਾ ਫਰਜ਼ ਕਰਤਾ ਪੂਰਾ,
ਹੂੰ
ਅਸੀਂ ਤਾਂ ਸਮੇਟ ਲਿਆ ਗਰੁੱਪ ਆਪਣਾ।
ਬਿਲਕੁਲ ਤੁਸੀਂ ਸਾਰਿਆਂ ਨੇ, ਸਿਆਣੇ ਬੰਦਿਆਂ ਨੇ ਕਿਹਾ, ਪਰ ਜੋ ਉਹਨਾਂ ਨੇ ਕੀਤਾ, ਉਹਨਾਂ ਨੂੰ ਮਨਾਉਣਾ, ਉਸ ਗੱਲ ਨੂੰ ਸਿਰੇ ਚੜਾਉਣਾ ਜਿਹੜਾ ਹੈ, ਉਹ ਜਿਵੇਂ ਸਾਰੇ ਵੀਰਾਂ ਨੇ ਦੱਸਿਆ ਕਿ ਅਕਾਲੀ ਦਲ ਦਾ ਤੇ ਸ਼੍ਰੋਮਣੀ ਕਮੇਟੀ ਦਾ ਫਰਜ਼ ਬਣਦਾ ਸੀ, ਇੱਕ ਸੰਸਥਾਵਾਂ ਦਾ ਫਰਜ਼ ਬਣਦਾ ਸੀ, ਇੱਕ ਜਥੇਬੰਦੀਆਂ ਦਾ ਫਰਜ਼ ਬਣਦਾ ਸੀ, ਟਕਸਾਲਾਂ ਦਾ ਫਰਜ਼ ਬਣਦਾ ਸੀ, ਕਾਰ ਸੇਵਾ ਵਾਲੇ ਬਾਬਿਆਂ ਦਾ ਫਰਜ਼ ਬਣਦਾ ਸੀ।
ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਤਾਂ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ। ਤੇ ਉਹਨਾਂ ਨੇ ਸਮਝਿਆ ਕਿਤੇ ਸ਼ਾਇਦ ਅਸੀਂ ਬਹੁਤ ਕਾਹਲੇ ਆ ਕਿ ਅਸੀਂ ਅਕਾਲੀ ਦਲ ਉਹਨਾਂ ਦੇ ਨਾਲ ਬੜੇ ਸਾਨੂੰ ਕਾਹਲ ਹੈ ਕਿ ਉਹਨਾਂ ਨਾਲ ਰਲਣਾ ਚਾਹੁੰਦੇ, ਇੱਦਾਂ ਨਹੀਂ ਸੀਗਾ। ਠੀਕ ਹੈ, ਅਸੀਂ ਜੰਮੇ ਅਕਾਲੀ ਹਾਂ, ਅਸੀਂ ਰਹਿਣਾ ਅਕਾਲੀ ਹਾਂ, ਮਰਨਾ ਅਕਾਲੀ ਅਸੀਂ। ਸਾਡੇ ਬਜ਼ੁਰਗਾਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਸ਼੍ਰੋਮਣੀ ਅਕਾਲੀ ਦਲ ਵਾਸਤੇ, ਸਿੱਖ ਪੰਥ ਲਈ, ਤੇ ਲੇਕਿਨ ਅਕਾਲੀ ਦਲ ਕਿਸੇ ਇੱਕ ਨਿੱਜੀ ਪਰਿਵਾਰ ਦਾ ਜਾਂ ਨਿੱਜੀ ਇੱਕ ਆਪਣੇ ਗਰੁੱਪ ਦਾ ਨਹੀਂ ਹੈਗਾ ਅਕਾਲੀ
ਤੇ ਜਿਹਦੇ ਵਿੱਚ ਬਹੁਤੇ ਜਿਹੜੇ ਸ਼੍ਰੋਮਣੀ ਕਮੇਟੀ ਵੱਲ ਵੇਖ ਰਹੇ ਆ, ਇਸ ਕਰਕੇ
ਪਰਿਵਾਰ ਦੀ ਗੱਲ ਕਰਦੇ ਹੋ, ਕਿਹੜੇ
ਦਲ।
ਜ਼ਰੂਰੀ ਹੈ
ਮੈਂ ਚਲੋ ਮੈਂ
ਪਰਿਵਾਰ ਦੀ ਗੱਲ ਕਰਦੇ ਹੋ?
ਕਿ ਸ਼੍ਰੋਮਣੀ ਕਮੇਟੀ ਵਾਸਤੇ ਤੁਹਾਨੂੰ ਤਿਆਰੀ
ਤੁਹਾਨੂੰ ਦੱਸ ਰਿਹਾ ਜੀ, ਜੇ ਸਿੰਘ ਸਾਹਿਬਾਨ ਨੇ ਕਿਹਾ ਸੀਗਾ ਕਿ ਤੁਸੀਂ ਆਪੋ ਆਪਣੇ ਧੜੇ ਸਮੇਟ ਕੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਵਾਸਤੇ ਕੰਮ ਕਰੋ।
ਕਰਨੀ ਚਾਹੀਦੀ ਹੈ ਤੇ ਜਿਹੜੀਆਂ ਜਥੇਬੰਦੀਆਂ ਪੰਥ ਵਾਸਤੇ ਜੂਝ ਰਹੀਆਂ ਨੇ, ਉਹਨਾਂ ਨਾਲ ਸੰਪਰਕ ਕਰਨਾ ਚਾਹੀਦਾ। ਜੇ ਆਪਾਂ ਇਹ ਕਹਾਂਗੇ ਨਾ ਕਿ ਆਪਾਂ ਇਕੱਲੇ ਲੜਾਈ ਬਣ ਸਕਦੀ ਹੈ, ਸਾਡੀ ਆਪਣੀ ਇਕੱਲਿਆਂ ਦੀ ਕੋਈ ਲੜਾਈ ਨਹੀਂ ਬਣ ਸਕਦੀ।
ਇਸ ਕਰਕੇ ਅਸੀਂ ਉਹ ਆਪਣਾ ਜਿਹੜਾ ਹੈਗਾ ਉਹਨਾਂ ਦਾ ਫੈਸਲਾ ਮੰਨਿਆ। ਲੇਕਿਨ ਜੇ ਹੁਣ ਦੂਸਰੇ ਪਾਸੇ ਉਹ ਨਹੀਂ ਚਾਹੁੰਦੇ, ਉਹਨਾਂ ਦੇ ਮਨ ਦੇ ਵਿੱਚ ਕੋਈ ਕਮਜ਼ੋਰੀ ਆ ਜਾਂ ਮਨ ਵਿੱਚ ਕੋਈ ਦੁਬਿਧਾ ਆ, ਅਸੀਂ ਤਾਂ ਸਮਝਦੇ ਹਾਂ ਕਿ ਉਹਨਾਂ ਨੇ ਗਲਤੀ ਕੀਤੀ ਆ।
ਲੋਕ ਤੁਹਾਡੇ ਮੂੰਹ ਤੇ ਕੁਝ ਨਹੀਂ ਕਹਿੰਦੇ, ਪਰ ਪਿੱਠ ਪਿੱਛੇ ਤੁਹਾਡੀਆਂ ਗੱਲਾਂ ਕਰਦੇ ਆ। ਇਸ ਕਰਕੇ ਜਿਹੜੀਆਂ ਧਿਰਾਂ ਬਾਕੀ ਪੰਥਕ ਜਥੇਬੰਦੀਆਂ, ਉਹਨਾਂ ਦੇ ਨਾਲ ਸਮਾਜ ਦੇ ਨਾਲ, ਜਿਹੜੀਆਂ ਪੰਥਕ ਧਿਰਾਂ ਨੇ, ਉਹਨਾਂ ਦੇ ਸਾਰਿਆਂ ਦੇ ਨਾਲ ਸੰਪਰਕ ਕਰਕੇ ਚਾਹੇ ਕਮੇਟੀ ਬਣਾਓ, ਕੋਈ ਸਾਂਝਾ ਪ੍ਰੋਗਰਾਮ ਬਣਾਓ।
ਦੇਖੋ, ਅਸੀਂ ਇਕੱਠਿਆਂ ਨੇ ਕੰਮ ਕੀਤਾ ਆ, ਲੇਕਿਨ ਦੋ ਤਰੀਕ ਦੇ ਫੈਸਲੇ ਤੋਂ ਬਾਅਦ ਉਹਨਾਂ ਕੋਲ ਬੜਾ ਸੁਨਹਿਰਾ ਮੌਕਾ ਸੀਗਾ ਜੇ ਆਪਣੇ ਆਪ ਨੂੰ ਵੀ ਉਹ ਰਿਵਾਈਵ ਕਰ ਸਕਦੇ ਸੀ ਤੇ ਅਕਾਲੀ ਦਲ ਆਪਣੇ ਨਵੇਂ ਸਿਰਿਆਂ ਤੋਂ ਆਪਣੇ ਪੈਰਾਂ ਤੇ ਖੜਾ ਹੋ ਸਕਦਾ ਸੀਗਾ, ਲੇਕਿਨ ਉਹਨਾਂ ਨੇ ਮੌਕਾ ਗਵਾ ਲਿਆ।
ਜਦ ਤੱਕ ਤੁਸੀਂ ਵਿਖਾਉਂਦੇ ਨਹੀਂ ਲੋਕਾਂ ਨੂੰ ਪਈ ਲੜਾਈ ਜਿਹੜੀ ਹੈ ਇਹ ਅਕਾਲ ਤਖਤ ਦੀ, ਅਕਾਲ ਤਖਤ ਦੇ ਮੰਨਣ ਵਾਲਿਆਂ ਦੀ ਹੈ ਤੇ ਜਿਹੜੇ ਨਾ ਮੰਨਣ ਵਾਲੇ ਉਹਨਾਂ ਦੇ ਵਿੱਚ ਹੈ।
ਹੁਣ ਇਹ ਤਾਂ ਉਹਨਾਂ ਦੀ ਬਦਕਿਸਮਤੀ ਆ, ਅਸੀਂ ਕੀ ਕਹਿ ਕਹਿ ਸਕਦੇ ਹਾਂ? ਜੋ ਫੈਸਲਾ ਹੋਇਆ ਠੀਕ ਆ, ਸਾਰੀ ਕੌਮ ਨੇ ਮੰਨ ਲਿਆ, ਸਿੰਘ ਸਾਹਿਬਾਨ ਨੇ ਆਪਣਾ ਰੋਲ ਅਦਾ ਕਰਤਾ, ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵਉੱਚਤਾ ਆ ਹੋਰ ਉਹਨੂੰ ਸਤਿਕਾਰ ਮਿਲਿਆ।
ਤੇ ਜਿਹੜੇ ਅਕਾਲ ਤਖਤ ਦੀ ਸਤਿਕਾਰ ਕਰਦੇ ਆ, ਉਹਨਾਂ ਸਾਰਿਆਂ ਦੇ ਦਰ ਤੇ ਜਾਓ, ਉਹਨਾਂ ਸਾਰਿਆਂ ਨੂੰ ਇਕੱਠਾ ਕਰੋ ਔਰ ਇੱਕ ਇੰਪ੍ਰੈਸ਼ਨ ਆਪਾਂ ਦਈਏ ਕਿ ਆਪਾਂ ਕਿਸੇ ਅਹੁਦੇ ਵਾਸਤੇ ਨਹੀਂ ਲੜ ਰਹੇ, ਅਸੀਂ ਤਾਂ ਕੌਮ ਬਚਾਉਣ ਵਾਸਤੇ ਲੜ ਰਹੇ ਹਾਂ।
ਪਰ ਜੇ ਤੁਸੀਂ ਹੁਣ ਮੰਨਦੇ ਨਹੀਂ, ਇੱਕ ਪੰਥਕ ਜਮਾਤ ਹੁੰਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਸੀਂ ਤੁਹਾਡੇ ਕੋਲ ਆ, ਤੇ ਤੁਸੀਂ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾਓ।
ਇਤਿਹਾਸ ਜਿਹੜਾ ਅਹੁਦੇ ਵਾਲਿਆਂ ਦਾ ਨਹੀਂ ਹੁੰਦਾ, ਇਤਿਹਾਸ ਜਿਹੜੇ ਕੌਮ ਵਾਸਤੇ ਕੁਝ ਕਰਕੇ ਜਾਂਦੇ ਆ ਉਹਨਾਂ ਦਾ ਹੁੰਦਾ।
ਅੱਜ ਸਾਰਾ ਪੰਥ ਕਹਿ ਰਿਹਾ ਇਹ ਅਕਾਲ ਤਖਤ ਦੇ ਭਗੌੜੇ ਨੇ, ਤੇ ਫੇਰ ਦੱਸੋ ਮਤਲਬ ਇਹ ਆਪਣੇ ਆਪ ਨੂੰ ਪੰਥਕ ਕਿਵੇਂ ਅਖਵਾ ਸਕਦੇ ਆ?
ਜਦ ਤੱਕ ਇਹ ਇੰਪ੍ਰੈਸ਼ਨ ਅਸੀਂ ਨਹੀਂ ਦੇਵਾਂਗੇ, ਆਪਣੀ ਗੱਲ ਲੋਕਾਂ ਤੇ ਨਹੀਂ ਜਾਂਦੀ। ਇਸ ਕਰਕੇ ਦੂਜੀ ਬੇਨਤੀ ਇੱਕ ਜਿਹੜੀ ਆ, ਮੈਂ ਦੇਖਿਆ ਸਰਦਾਰ ਸਾਹਿਬ ਵੀ ਬੜਾ ਧੰਨਵਾਦ ਹੈ ਕਰਦੇ ਆ, ਖਰਾਬਾ ਵੀ ਕਰਦੇ ਆ, ਬਹੁਤ ਧੰਨਵਾਦ।
ਸੋ ਅਸੀਂ ਅੱਜ ਕੋਈ ਨਵੀਂ ਕੋਈ ਅਸੀਂ ਅੱਜ ਐਲਾਨ ਨਹੀਂ ਕਰਨ ਜਾ ਰਹੇ। ਅਸੀਂ ਸਿੰਘ ਸਾਹਿਬਾਨ ਕੋਲ ਜਾਵਾਂਗੇ, ਉਹਨਾਂ ਨੂੰ ਸਾਰੀ ਆਪਣੇ ਜੋ ਹਾਲਾਤ ਨੇ ਉਹਨਾਂ ਦੇ ਧਿਆਨ 'ਚ ਲਿਆਵਾਂਗੇ, ਉਹਨਾਂ ਨੂੰ ਬੇਨਤੀ ਕਰਾਂਗੇ, ਤਾਂ ਜੋ ਸਾਨੂੰ ਹੁਕਮ ਦੇਣਗੇ ਉਹਦੇ ਮੁਤਾਬਕ ਅੱਗੇ ਚੱਲਾਂਗੇ।
ਪਰ ਮੀਟਿੰਗ ਦੇ ਵਿੱਚ ਆ ਕੇ ਉਹ ਬੰਦੇ ਮੇਰਾ ਖਿਆਲ ਹੈ ਵੀਹ ਪਰਸੈਂਟ ਰਹਿ ਗਏ। ਮੀਟਿੰਗ ਦੇ ਵਿੱਚ ਜਦੋਂ ਬੁਲਾਉਂਦੇ ਹੋ।